ਹਾਂਜੀ, ਬੋਲੇ ਸੋ ਨਿਰਭੈ। ਗੁਰੂਆਂ ਦੇ ਗੁਰੂ, ਜਗਤ ਗੁਰੂ, ਪਰਮ ਪਾਰਸ ਸੰਤ ਸ਼੍ਰੋਮਣੀ, ਇਨਕਲਾਬ ਦੇ ਮੋਢੀ, ਦੁਖੀਆਂ ਗਰੀਬਾਂ ਮਜ਼ਲੂਮਾਂ ਦੇ ਮਸੀਹਾ, ਚੌ ਯੁੱਗਾਂ ਦੀ ਸ਼ਖਸੀਅਤ ਦੇ ਮਾਲਕ, ਬਾਣੀ ਦੇ ਰਚੇਤਾ, ਰਾਗਾਂ ਦੇ ਧਨੀ, ਕੁੱਲ ਗੁਰੂ ਰਾਜਗੁਰੂ, ਗੁਰੂਆਂ ਦੇ ਗੁਰੂ ਜਗਤ ਗੁਰੂ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਅੱਜ ਪਾਵਨ ਪਵਿੱਤਰ ਮਹਾਨ ਅਸਥਾਨ ਤੇ ਭਗਵਾਨ ਰਵਿਦਾਸ ਆਸ਼ਰਮ ਨਿਰਮਲਾ ਛਾਉਣੀ ਹਰਿਦੁਆਰ ਵਿਖੇ ਅੱਜ ਦਰਸ਼ਨ ਦੀਦਾਰ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਹੈ ਔਰ ਇੱਥੋਂ ਦੇ ਸੇਵਾਦਾਰ ਤੇ ਸਮੁੱਚੀ ਸੰਗਤ ਤੇ ਇਹਨਾਂ ਨੇ ਤਨਦੇਹੀ ਦੇ ਨਾਲ ਸੇਵਾਵਾਂ ਨਿਭਾਈਆਂ ਔਰ ਸੇਵਾਵਾਂ ਨਿਭਾ ਰਹੇ ਹੈ ਔਰ ਸੇਵਾਵਾਂ ਨਿਭਾਉਂਦੇ ਆ ਰਹੇ ਆ। ਇਹਨਾਂ ਸਾਰੇ ਸੇਵਾਦਾਰਾਂ ਦਾ ਕੋਟਨ ਕੋਟ ਧੰਨਵਾਦ ਹੈ। ਗੁਰੂਆਂ ਦੇ ਗੁਰੂ ਜਗਤ ਗੁਰੂ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਸਮੁੱਚੀ ਮਾਨਵਤਾ ਨੂੰ ਨਾਮ ਬਾਣੀ ਨਾਲ ਜੋੜਦੇ ਹੋਏ ਏਕਤਾ ਦੇ ਸ਼ਬਦ ਉਪਦੇਸ਼, ਸਾਰਿਆਂ ਨੂੰ ਸਾਂਝੀਵਾਲਤਾ ਦਾ ਸਦ ਉਪਦੇਸ਼ ਬਖਸ਼ਿਸ਼ ਕਰਦੇ ਹੋਏ ਮਹਾਰਾਜ ਅੱਜ ਉਹਨਾਂ ਦੀ ਉਪਮਾ, ਮਹਿਮਾ, ਸਿਫਤ ਸਲਾਹ ਤੇ ਉਹਨਾਂ ਦੀ ਵਿਚਾਰਧਾਰਾ ਦਾ ਗੁਣ ਗਾਇਨ ਪੂਰੇ ਵਿਸ਼ਵ ਵਿੱਚ, ਪੂਰੇ ਵਰਲਡ 'ਚ ਹੋ ਰਿਹਾ ਹੈ। ਭਗਵਾਨ ਰਵਿਦਾਸ ਆਸ਼ਰਮ ਨਿਰਮਲਾ ਛਾਉਣੀ ਹਰਿਦੁਆਰ, ਇਹ ਸਥਾਨ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰ ਰਿਹਾ ਹੈ। ਅੱਜ ਇਹਨਾਂ ਦੀ ਮੁੱਖ ਸੇਵਾ ਨਿਭਾਉਣ ਵਾਲੇ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਰਜਿਸਟਰਡ ਪੰਜਾਬ ਦੇ ਸਨਮਾਨਯੋਗ ਆਦਰਨੀਏ ਸੰਤ ਨਿਰਮਲ ਦਾਸ ਜੀ ਜੋੜੇ ਬਾਬੇ, ਉਹ ਸਾਰੇ ਇਹ ਦੇਖ ਰੇਖ ਕਰ ਰਹੇ ਨੇ। ਅਰਦਾਸ ਕਰਦੇ ਹਾਂ ਕਿ ਸਾਰੇ ਸੇਵਾਦਾਰਾਂ ਨੂੰ ਤੇ ਮਹਾਂਪੁਰਸ਼ਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੀ ਦਾਤ ਬਖਸ਼ਿਸ਼ ਕਰੇ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਸੰਤਾਂ ਦੀ। ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ। ਧੰਨਵਾਦ। ਠੀਕ ਰਾਜੀ ਖੁਸ਼ੀ ਰਹੋ ਤੇ ਸਰਕਾਰ ਹੋਇਆ ਬੁਲਾ ਚਲੋ ਬਈ।